14 ਜੂਨ ਨੂੰ ਲੁਧਿਆਣਾ ਵਿਖੇ Punjab ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਵੱਲੋਂ ਇੱਕ ਵਿਸ਼ਾਲ ਰੈਲੀ ਕੀਤੀ ਗਈ, ਜਿਹਦੇ ਵਿੱਚ Punjab ਭਰ ਦੇ ਵੱਖ-ਵੱਖ ਹਿੱਸਿਆਂ ਤੋਂ ਮੁਲਾਜ਼ਮ ਅਤੇ ਪੈਨਸ਼ਨਰ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ। ਮੁਲਾਜ਼ਮ ਅਤੇ ਪੈਨਸ਼ਨਰ ਮੰਗ ਕਰ ਰਹੇ ਸਨ ਕਿ ਕੱਚੇ ਕਾਮਿਆਂ ਨੂੰ ਪੱਕਾ ਕੀਤਾ ਜਾਵੇ, ਪੁਰਾਣੀ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ, ਮਾਣ ਭੱਤਾ ਵਰਕਰਾਂ ਉੱਤੇ ਘੱਟੋ ਘੱਟ ਉਜਰਤ ਦਾ ਕਾਨੂੰਨ ਲਾਗੂ ਕੀਤਾ ਜਾਵੇ, ਪੈਨਸ਼ਨਰਾਂ ਨੂੰ 2.59 ਦਾ ਗੁਣਾਂਕ ਜਾਰੀ ਕੀਤਾ ਜਾਵੇ, ਡੀਏ ਦੀਆਂ ਕਿਸ਼ਤਾਂ ਜਾਰੀ ਕੀਤੀਆਂ ਜਾਣ, ਪੇ ਕਮਿਸ਼ਨ ਦੀਆਂ ਤਰੁੱਟੀਆਂ ਦੂਰ ਕੀਤੀਆਂ ਜਾਣ, ਮੁਲਾਜ਼ਮਾਂ ਦੇ ਕੱਟੇ ਹੋਏ ਭੱਤੇ ਬਹਾਲ ਕੀਤੇ ਜਾਣ, 200 ਰੁਪਈਆ ਜਜ਼ੀਆ ਟੈਕਸ ਬੰਦ ਕੀਤਾ ਜਾਵੇ।
ਸਾਰਿਆਂ ਨਾਲੋਂ ਵੱਡਾ ਕਾਰਨ ਤਾਂ ਭਰਾ ਜੀ ਇਹ ਆ ਵੀ ਜਿਹੜੀ Punjab ਸਰਕਾਰ ਆ ਉਹਨੇ ਆਪਦੀ ਇਮਾਨਦਾਰੀ ਜਿਹੜੀ ਆ ਉਹ ਖੋਤੀ। ਜਿਹੜੇ Punjab ਦੇ ਮੁਲਾਜ਼ਮ ਆ ਉਹ ਵੀ ਦੇਖ ਲਓ ਤੁਸੀਂ ਸਰਕਾਰ ਤੋਂ ਦੁਖੀ ਆ, Punjab ਦੇ ਪੈਨਸ਼ਨਰ ਆ ਉਹ ਵੀ ਸਰਕਾਰ ਤੋਂ ਦੁਖੀ ਆ, Punjab ਦੇ ਕੱਚੇ ਕਾਮੇ ਆ ਉਹ ਵੀ ਸਰਕਾਰ ਤੋਂ ਦੁਖੀ ਆ, ਬਿਜਲੀ ਬੋਰਡ ਵਾਲੇ ਆ ਉਹ ਵੀ ਸਰਕਾਰ ਤੋਂ ਦੁਖੀ ਆ, ਵਾਟਰ ਸਪਲਾਈ ਵਾਲੇ ਆ ਉਹ ਵੀ ਸਰਕਾਰ, ਜਾਣੀ ਦੁਖੀ ਕਿਉਂ ਨੇ? ਦੁਖੀ ਇਸ ਕਰਕੇ ਨਹੀਂ ਵੀ ਕਿ ਉਹਨਾਂ ਦਾ ਆਪਸ ਵਿੱਚ ਸਰਕਾਰ ਨਾਲ ਕੋਈ ਨਿੱਜੀ ਰੰਜਿਸ਼ ਹੈ। ਦੁਖੀ ਤਾਂ ਉਹ ਇਸ ਕਰਕੇ ਆ ਬਈ ਲੰਬੇ ਸਮੇਂ ਤੋਂ Punjab ਦੇ ਮੁਲਾਜ਼ਮ ਜਿਹੜੇ ਆ ਉਹ ਇਸ ਗੱਲ ਦੀ ਮੰਗ ਕਰਦੇ ਆ ਵੀ ਕੱਚੇ ਕਾਮੇ ਜਿਹੜੇ ਆ ਕਿਸੇ ਵੀ ਵਿਭਾਗ 'ਚ ਆ ਉਹਨਾਂ ਨੂੰ ਪੱਕਾ ਕੀਤਾ ਜਾਵੇ। ਪਿਛਲੇ ਲੰਬੇ ਸਮੇਂ ਤੋਂ ਇਸ ਗੱਲ ਦੀ ਮੰਗ ਆ, ਪਰ ਸਰਕਾਰ ਨੇ ਉਹਨਾਂ ਨੂੰ ਪੱਕਾ ਕਰਨ ਦੀ ਬਜਾਏ ਆ ਮੁਹੱਲਾ ਕਲੀਨਿਕਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਨਵੀਂ ਤਰ੍ਹਾਂ ਦੀ ਭਰਤੀ ਸ਼ੁਰੂ ਕਰਤੀ, ਜਾਣੀ ਉਦੋਂ ਵੀ ਕੱਚੇ ਕਰਤੇ। ਇਸੇ ਤਰ੍ਹਾਂ ਹੀ Punjab ਦੇ ਮੁਲਾਜ਼ਮਾਂ ਦੀ ਮੰਗ ਆ ਵੀ ਪੁਰਾਣੀ ਪੈਨਸ਼ਨ ਸਕੀਮ ਆ ਜਿਹੜੀ ਉਹ ਬਹਾਲ ਹੋਣੀ ਚਾਹੀਦੀ ਆ, ਪਰ Punjab ਦੀ ਸਰਕਾਰ ਨੇ ਨੋਟੀਫਿਕੇਸ਼ਨ ਕਰਨ ਤੋਂ ਬਾਅਦ ਵੀ ਇਹ ਜਿਹੜੀ ਮਤਲਬ ਪੁਰਾਣੀ ਪੈਨਸ਼ਨ ਸਕੀਮ ਹੈ ਉਹਨੂੰ ਬਹਾਲ ਨਹੀਂ ਕੀਤਾ। ਇਸੇ ਤਰ੍ਹਾਂ ਹੀ ਜੇ ਆਪਾਂ ਅਗਲੀ ਗੱਲ ਕਰੀਏ, Punjab ਦੀ ਸਰਕਾਰ ਨੇ ਮਤਲਬ ਕੇਂਦਰ ਦੇ ਪੈਟਰਨ ਦੇ ਉੱਤੇ Punjab ਦੇ ਮੁਲਾਜ਼ਮਾਂ ਦੇ ਉੱਤੇ ਸਕੇਲ ਲਾਗੂ ਕਰਤੇ ਜਿਹੜੇ ਕਿ ਬਹੁਤ ਜ਼ਿਆਦਾ ਖਤਰਨਾਕ ਆ। ਮਤਲਬ Punjab ਤੋਂ ਬਾਹਰਲੇ ਸੂਬੇ ਕਦੇ ਇਹ ਉਦਾਹਰਨ ਦਿਆ ਕਰਦੇ ਸੀ ਵੀ Punjab ਦੇ ਸਕੇਲ ਸਾਨੂੰ ਦਿੱਤੇ ਜਾਣ, ਤੇ ਅੱਜ Punjab ਕਿੱਥੇ ਖੜਾ? Punjab ਤਾਂ ਬਹੁਤ ਥੱਲੇ ਜਾ ਵੜਿਆ ਮੁਲਾਜ਼ਮਾਂ ਦੇ ਪੱਖ ਤੋਂ। ਔਰ ਇਦੋਂ ਵੀ ਵੱਡੀ ਗੱਲ, Punjab ਦੇ ਮੁਲਾਜ਼ਮ ਤੇ ਆਮ ਲੋਕ ਇਸ ਗੱਲ ਦੀ ਮੰਗ ਕਰਦੇ ਆ ਵੀ ਜਿਹੜੇ ਸਰਕਾਰੀ ਅਦਾਰੇ ਆ ਉਹਨਾਂ ਦਾ ਨਿੱਜੀਕਰਨ ਨਾ ਕੀਤਾ ਜਾਵੇ, ਬਈ ਉਹਨਾਂ ਨੂੰ ਪਬਲਿਕ ਜਨਤਕ ਸੈਕਟਰ ਦੇ ਵਿੱਚ ਹੀ ਰੱਖਿਆ ਜਾਵੇ। ਪਰ Punjab ਦੀ ਸਰਕਾਰ ਲੋਕਾਂ ਦੇ ਵਿਰੁੱਧ ਜਾ ਕੇ ਜਾਣੀ ਦੀ ਉਹ ਇਹ ਕਹਿਣਾ ਚਾਹੁੰਦੇ ਆ ਵੀ ਤੁਸੀਂ ਜ਼ੋਰ ਲਾ ਲਓ ਜਿਹੜਾ ਕੋਈ ਲਾਉਣਾ, ਅਸੀਂ ਜਿਹੜੇ ਹੈਗੇ ਆ ਅਸੀਂ ਆਪਦੀਆਂ ਜਿਹੜੀਆਂ ਕਾਰਪੋਰੇਟਿਵ ਪੱਖੀ ਨੀਤੀਆਂ ਨੇ ਉਹਨਾਂ ਨੂੰ ਲਾਗੂ ਕਰਾਂਗੇ। ਉਸ ਗੱਲ ਦੇ ਉੱਤੇ ਸਰਕਾਰ ਅੜੀ ਚਾਈ ਵੀ ਆ। ਜਦੋਂ ਫਿਰ ਸਰਕਾਰ ਅੜੀ ਚਾਈ ਵੀ ਆ, ਵੋਟਾਂ ਲੈਣ ਵਾਸਤੇ ਤਾਂ ਸਰਕਾਰ ਨੂੰ ਲੋਕਾਂ 'ਚ ਹੀ ਆਉਣਾ ਪਊਗਾ। ਜੇ ਲੋਕਾਂ 'ਚ ਆਉਣਾ ਪਊਗਾ ਫਿਰ ਲੋਕ ਲੁਧਿਆਣੇ ਦੇ ਪਲੇਟਫਾਰਮ ਦੇ ਉੱਤੇ ਜਦੋਂ ਅੱਜ ਲੁਧਿਆਣੇ ਦੇ ਵਿੱਚ ਚੋਣ ਹੋ ਰਹੀ ਆ, ਤਾਂ ਜਿਹੜੇ ਪੰਜਾਬ ਦੇ ਮੁਲਾਜ਼ਮ ਨੇ, ਪੈਨਸ਼ਨਰ ਨੇ, ਉਹ ਇਕੱਠੇ ਹੋ ਕੇ ਲੁਧਿਆਣੇ ਦੇ ਲੋਕਾਂ ਨੂੰ ਇਹ ਗੱਲ ਦੱਸਣ ਆਏ ਆ ਬਈ ਸਰਕਾਰ ਜਿਹੜੀ ਆ ਉਹ ਲੋਕਾਂ ਦੇ ਪੱਖ ਦੀ ਗੱਲ ਘੱਟ ਕਰਦੀ ਆ, ਕਾਰਪੋਰੇਟ ਅਦਾਰਿਆਂ ਦੀ ਪੱਖ ਦੀ ਗੱਲ ਵੱਧ ਕਰਦੀ ਆ। ਨਾ ਇਹ ਕਿਸਾਨਾਂ ਦੀ ਸੁਣਦੇ ਆ, ਨਾ ਇਹ ਮਜ਼ਦੂਰਾਂ ਦੀ ਸੁਣਦੇ ਆ, ਨਾ ਇਹ ਮੁਲਾਜ਼ਮਾਂ ਦੀ ਸੁਣਦੇ ਆ, ਨਾ ਕੱਚਿਆਂ ਦੀ ਸੁਣਦੇ ਆ, ਨਾ ਪੱਕਿਆਂ ਦੀ ਸੁਣਦੇ ਆ, ਨਾ ਮੁਹੱਲਾ ਕਲੀਨਿਕ ਵਾਲਿਆਂ ਦੀ, ਕਿਸੇ ਦੀ ਵੀ ਨਹੀਂ ਸੁਣਦੇ ਹੈਗੇ। ਵੀ ਜਾਣੀ ਫਿਰ ਇੱਥੇ ਕੀ ਆ, ਜਿਹਨੂੰ ਅਸੀਂ ਕਹਿੰਦੇ ਹੁੰਦੇ ਸੀ ਸੰਵਿਧਾਨ ਨੇ ਇੱਕ ਸਾਨੂੰ ਰਾਈਟ ਦਿੱਤਾ ਹੋਇਆ ਵੀ ਆਪਦੀ ਗੱਲ ਕਹਿਣ ਦਾ, ਉਸ ਰਾਈਟ ਦੀ ਵਰਤੋਂ ਕਰਨ ਵਾਸਤੇ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਜਿਹੜੇ ਇੱਥੇ ਇਕੱਠੇ ਹੋ ਕੇ ਆਏ ਆ ਤੇ ਲੋਕਾਂ ਨੂੰ ਦੱਸਣ ਆਏ ਆ ਵੀ ਜਿਹੜੀ ਆ ਪੰਜਾਬ ਦੀ ਸਰਕਾਰ ਆ, ਇਹ ਸਰਕਾਰ ਜਿਹੜੀ ਆ ਲੋਕ ਹਿਤੈਸ਼ੀ ਨਹੀਂ ਹੈ, ਇਹ ਮੁਲਾਜ਼ਮਾਂ ਦੇ ਮਸਲੇ ਹੱਲ ਨਹੀਂ ਕਰਨੀ ਚਾਹੁੰਦੀ, ਇਹ ਪੈਨਸ਼ਨਰਾਂ ਦੇ ਮਸਲੇ ਹੱਲ ਨਹੀਂ ਕਰਨੇ ਚਾਹੁੰਦੀ, ਜਿਹਦਾ ਕਰਕੇ ਇਹਨਾਂ ਦੇ ਵਿੱਚ ਗੁੱਸਾ, ਉਸ ਗੁੱਸੇ ਦਾ ਪ੍ਰਗਟਾਵਾ ਕਰਨ ਵਾਸਤੇ ਇੱਥੇ ਆਏ।
ਲੁਧਿਆਣੇ ਪਹੁੰਚੇ ਆਪਾਂ ਹਨਾ, ਵੀ ਪੈਨਸ਼ਨ ਪਹੁੰਚਿਆ, ਜੋ ਰੈਗੂਲਰ ਮੁਲਾਜ਼ਮ ਉਹ ਵੀ ਪਹੁੰਚੇ ਆ। ਕਈ ਵਾਰ ਮੀਟਿੰਗਾਂ ਮੁੱਖ ਮੰਤਰੀ ਭਗਵੰਤ ਮਾਨ ਹੋਈਆਂ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਹੋਈਆਂ, ਸਬ ਕਮੇਟੀ ਨਾਲ ਹੋਈਆਂ, ਵੀ ਉਹ ਲਾਰਿਆਂ ਦੁਖੀ ਹੋ ਗਿਆ ਜਦ ਆਪਾਂ ਇੱਥੇ ਪਹੁੰਚੇ ਹਾਂ ਵੀ ਇੰਨੇ ਮੁਲਾਜ਼ਮ ਪਹੁੰਚਣਾ ਹੈ, ਕਾਰਨ ਕੀ ਬਣਿਆ?
ਸਭ ਤੋਂ ਵੱਡਾ ਕਾਰਨ ਇਹ ਹੈ ਜੀ, ਪੰਜਾਬ ਸਰਕਾਰ ਨੂੰ 3 ਸਾਲ ਦੇ ਲਗਭਗ ਹੋ ਚੱਲੇ ਪੰਜਾਬ ਦੇ ਵਿੱਚ ਸਰਕਾਰ ਇਹਨਾਂ ਦੀ ਬਣੀ ਨੂੰ। ਇਹ ਸਰਕਾਰ ਨੇ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਮੁਲਾਜ਼ਮਾਂ ਦੇ ਨਾਲ ਕਿ ਅਸੀਂ ਕੋਈ ਵੀ ਕੱਚਾ ਮੁਲਾਜ਼ਮ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਪੱਕਾ ਨਹੀਂ ਰਹਿਣ ਦੇਣਾ, ਬਿਲਕੁਲ ਜਿਹੜੇ ਪੱਕੇ ਮੁਲਾਜ਼ਮ ਹੈ ਉਹ ਭਰਤੀ ਕਰਾਂਗੇ, ਕੋਈ ਵੀ ਅਸੀਂ ਧਰਨਾ ਮੁਜ਼ਾਹਰਾ ਜਿਹੜਾ ਪੰਜਾਬ ਦੇ ਵਿੱਚ ਨਹੀਂ ਹੋਵਾਂਗੇ। ਰੇਤਾ ਬਜਰੀ ਜਿਹੜਾ ਦਾ ਵਾਅਦਾ ਕੀਤਾ ਸੀ ਲੋਕਾਂ ਦੇ ਨਾਲ ਕਿ ਰੇਤਾ ਬਜਰੀ ਅਸੀਂ ਫਰੀ ਕਰ ਦਿਆਂਗੇ, ਹੋਰ ਬੜੇ ਬੜੇ ਵੱਡੇ ਵੱਡੇ ਜਿਹੜੇ ਹੈਗੇ ਜਿਹੜੇ ਵਾਅਦੇ ਕਰਕੇ ਸਰਕਾਰ ਆਈ ਸੀ, ਲੋਕਾਂ ਨੇ ਇਹਨਾਂ ਨੂੰ ਬੜੇ ਵੱਡੇ ਬਹੁਮਤ ਨਾਲ ਵੋਟਾਂ ਪਾ ਕੇ 92 93 ਦੇ ਐਮਐਲਏ ਜਿਹੜੇ ਇਹਨਾਂ ਦੇ ਜਿਤਾਏ ਸੀ। ਪਰ ਹੋਇਆ ਕੀ ਉਸ ਦੇ ਉਲਟ, ਵੱਡੇ ਵੱਡੇ ਸਾਈਨ ਬੋਰਡ ਪਹਿਲਾਂ ਵਾਲੀਆਂ ਸਰਕਾਰਾਂ ਵੀ ਲਾਉਂਦੀਆਂ ਸੀ ਕਿ ਕੱਚੇ ਕਾਮੇ ਪੱਕੇ ਕਰਤੇ, ਉਦੋਂ ਵੱਡੇ ਸਾਈਨ ਬੋਰਡ ਇਹਨਾਂ ਨੇ ਲਾਏ ਕਿ ਅਸੀਂ ਇੰਨੇ ਕੱਚੇ ਕਾਮੇ ਪੱਕੇ ਕਰਤੇ, ਪਰ ਸਾਨੂੰ ਹਕੀਕਤ ਦੇ ਵਿੱਚ ਜੇ ਜਾ ਕੇ ਅਸੀਂ ਥੱਲੇ ਵੇਹਨੇ ਆ, ਅੱਜ ਤੱਕ ਕੋਈ ਕੱਚਾ ਕੰਮ ਪੱਕਾ ਹੋਇਆ ਨਹੀਂ ਮਿਲਿਆ। ਉਲਟਾ ਕੀ ਹੋਇਆ, ਅਸੀਂ ਇਹ ਮਹਿਸੂਸ ਕਰਦੇ ਵੀ ਜਿਹੜੇ ਸਾਡੇ ਕੱਚੇ ਕੰਮ ਹੈ ਉਹਨਾਂ ਨੂੰ ਪੱਕੇ ਤੌਰ ਤੇ ਹੀ ਕੱਚੇ ਕਰ ਦਿੱਤਾ ਗਿਆ। ਭਰਤੀਆਂ ਜਿਹੜੀਆਂ ਜਿਹੜੀਆਂ ਸੀਗੀਆਂ ਕੱਚਾ ਤੇ ਸੀ, ਉਹ ਅੱਜ ਕੱਲ੍ਹ ਦਿਹਾੜੀਦਾਰ ਤੇ ਜਿਹੜੀਆਂ ਗਈਆਂ ਭਰਤੀਆਂ ਕਰ ਦਿੱਤੀਆਂ ਗਈਆਂ। ਜਿਹੜੇ ਜਨਤਕ ਅਦਾਰੇ ਸੀਗੇ, ਸਿਹਤ ਵਿਭਾਗ ਹੋਵੇ, ਸਕੂਲ ਹੋਣ, ਬੋਰਡ ਹੋਵੇ, ਬਿਜਲੀ ਬੋਰਡ ਹੋਵੇ, ਰੇਲ ਡਿਪਾਰਟਮੈਂਟ ਹੋਵੇ, ਬੱਸਾਂ ਹੋਵੇ, ਸਭ ਦਾ ਸਭ ਜਿਹੜਾ ਹੈਗਾ ਉਹ ਨਿੱਜੀਕਰਨ ਵਾਲੇ ਨੂੰ ਪਾਸੇ ਨੂੰ ਤੁਰਿਆ ਹੋਇਆ। ਸੋ ਇਸ ਸਾਰੇ ਵਰਤਾਰੇ ਨੂੰ ਦੇਖਦੇ ਹੋਏ ਮੁਲਾਜ਼ਮਾਂ ਨੂੰ ਤਾਂ ਜਮਾਂ ਬਿਲਕੁਲ ਇਹਨਾਂ ਨੇ ਦਿੱਤਾ ਹੀ ਕੁਝ ਨਹੀਂ। ਡੀਏ ਦੀਆਂ ਕਿਸ਼ਤਾਂ ਸਾਡੀਆਂ ਨਹੀਂ ਇਹਨਾਂ ਨੇ ਜਾਰੀ ਕੀਤੀਆਂ, 4914 ACP scheme ਸਾਡੀ ਬੰਦ ਕਰ ਦਿੱਤੀ। ਸਭ ਤੋਂ ਵੱਡੀ ਗੱਲ ਕਰੀਏ ਕਿ ਸਰਕਾਰ ਦੇ ਹੁੰਦਿਆਂ ਪਹਿਲਾਂ ਇੱਕ ਜਜੀਆ ਟੈਕਸ ਜਿਹਨੂੰ ਮੁਲਾਜ਼ਮ ਬੋਲਦੇ ਸੀ, 200 ਰੁਪਏ ਡਿਵੈਲਪਮੈਂਟ ਟੈਕਸ ਲਾਇਆ ਗਿਆ ਸੀਗਾ, ਉਹਦੇ ਤੇ ਇਹ ਆਪ ਇਹਨਾਂ ਦੇ ਜਿਹੜੇ ਆਗੂ ਉਹ ਆ ਕੇ ਸਾਡੇ ਧਰਨਿਆਂ ਦੇ ਵਿੱਚ ਬੋਲਦੇ ਹੁੰਦੇ ਸੀ ਕਿ ਇਹ ਟੈਕਸ ਬਹੁਤ ਤਰ੍ਹਾਂ ਦਾ ਗਲਤ ਹੈ, ਪਰ ਉਹ ਵੀ ਉਹ ਜਿਉਂ ਦਾ ਤਿਉਂ ਚੱਲ ਰਿਹਾ। ਕੁਝ ਵੀ ਦੇਣ ਦੀ ਬਜਾਏ ਸਰਕਾਰ ਜਿਹੜਾ ਹੈਗਾ ਮੁਲਾਜ਼ਮਾਂ ਤੋਂ ਖੋਹਣ ਜਾ ਰਹੀ ਹੈ। ਸੋ ਇਸ ਸਾਰੇ ਵਰਤਾਰੇ ਨੂੰ ਵੇਖਦੇ ਹੋਏ ਮੁਲਾਜ਼ਮਾਂ ਦੇ ਜਿਹੜੇ ਹੈਗਾ ਰੋਸ ਦੇ ਕਰਕੇ ਅੱਜ ਲੁਧਿਆਣੇ ਦੇ ਵਿੱਚ ਜਿਹੜਾ ਹੈਗਾ ਮੁਲਾਜ਼ਮ ਵਰਗ, ਪੈਨਸ਼ਨ ਮੁਲਾਜ਼ਮ ਤੇ ਸਾਰੇ ਜਿਹੜੇ ਹੈਗੇ ਆ ਉਹ ਪਹੁੰਚੇ ਆ ਤਾਂ ਕਿ ਲੁਧਿਆਣੇ ਦੇ ਵਾਸੀਆਂ ਨੂੰ ਸੁਚੇਤ ਕਰ ਸਕੀਏ ਕਿ ਇਸ ਸਰਕਾਰ ਤੋਂ ਜਿਹੜਾ ਉਹ ਬਚਣ ਦੇ ਲਈ। ਧੰਨਵਾਦ।
ਰੈਲੀ ਤੋਂ ਬਾਅਦ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਵੱਲੋਂ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਰੋਸ ਮਾਰਚ ਕੀਤਾ ਗਿਆ। ਇਸੇ ਦੌਰਾਨ ADC Ludhiana ਵੱਲੋਂ ਲਿਖਤੀ ਰੂਪ ਵਿੱਚ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦੀ ਮੀਟਿੰਗ ਕੈਬਨਿਟ ਸਬ ਕਮੇਟੀ ਦੇ ਨਾਲ ਤੈਅ ਕਰਵਾਈ ਗਈ।
ਪੰਜਾਬ ਸਰਕਾਰ ਮੁਰਦਾਬਾਦ। ਵਾਅਦਿਆਂ ਤੋਂ ਮੁੱਕਰਨ ਵਾਲੀ ਸਰਕਾਰ ਨੂੰ ਦਫਾ ਕਰੋ। ਵਾਅਦਿਆਂ ਤੋਂ ਮੁੱਕਰਨ ਵਾਲੀ ਸਰਕਾਰ ਨੂੰ ਦਫਾ ਕਰੋ। ਕਾਰਪੋਰੇਟਾਂ ਦੀ ਦਲਾਲ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੁਰਾਣੀ ਪੈਨਸ਼ਨ ਦੇ ਕੀਤੇ ਵਾਅਦੇ ਮੁੱਕਰਨ ਵਾਲੀ ਸਰਕਾਰ ਆ ਗਿਆ ਮੈਂ ਤੇਰੇ ਨਾਲ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੇ ਨਾਲੋਂ ਵੀ ਵੱਧ ਭਰਮੀ ਸ਼ਮੂਲੀਅਤ ਜਿਹੜੀ ਉਹਨਾਂ ਸਾਂਝੇ ਫਰੰਟ ਦੇ ਇਕੱਠਾਂ ਦੇ ਵਿੱਚ ਕਰੋਗੇ। ਇਹਨਾਂ ਗੱਲਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਸਾਂਝੇ ਫਰੰਟ ਦੇ ਕਨਵੀਨਰਸ ਵੱਲੋਂ, ਕੋ ਕਨਵੀਨਰਸ ਵੱਲੋਂ, ਆਜ਼ਾਦ ਧਿਰਾਂ ਵੱਲੋਂ ਤੇ ਇਸ ਮੰਚ ਵੱਲੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਜੀ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕ।